ਸੇਵਾ ਕਰਨ। ਇਹ ਤੁਹਾਡੇ ਹੀ ਸਹਿਯੋਗ ਦੇ ਨਾਲ ਜਦੋਂ ਆਪਾਂ ਕਿਹਾ ਸੀ ਕਿ ਕੋਠੀ, ਤਾਂ ਵੱਖ-ਵੱਖ ਦੋਸਤਾਂ ਵੱਲੋਂ, ਸਮਾਜਿਕ ਸੰਸਥਾਵਾਂ ਵੱਲੋਂ, ਸ਼ਹਿਰ ਵਾਸੀਆਂ ਵੱਲੋਂ, chemist association, Goldy boot house, Bharat Vikas Parishad, Manocha ਸਾਹਿਬ, ਸਾਰਿਆਂ ਵੱਲੋਂ ਤੇ ਹੋਰ ਨਿੱਜੀ ਦੋਸਤਾਂ ਵੱਲੋਂ, ਡੇਰਾ ਬਿਆਸ ਤੋਂ, ਵਾਈਪੀਐਸਐਫ ਵੱਲੋਂ, ਵੱਖ-ਵੱਖ ਸੰਸਥਾਵਾਂ ਵੱਲੋਂ ਜਿਹੜਾ ਹੈ ਇਹ ਜਿਹੜਾ ਸਾਰੀ ਸਮੱਗਰੀ ਇਕੱਠੀ ਹੋਈ ਹੈ। ਹੁਣ ਆਪਾਂ ਨੂੰ ਇਹ ਹੈ ਕਿ ਆਪਾਂ ਪਿਛਲੇ ਹਫਤੇ ਵੀ ਵੰਡਦੇ ਰਹੇ, ਪਰ ਹੁਣ ਕਿ ਪਾਣੀ ਘਟ ਗਿਆ। ਹੁਣ ਆਪਣਾ ਮਕਸਦ ਇਹ ਹੈ ਕਿ ਇਹ ਸਾਰਾ ਸਮਾਨ ਲੋਕਾਂ ਤੱਕ ਪਹੁੰਚੇ। ਦੋ ਬੇਨਤੀਆਂ ਨੇ ਜਿਹਦੇ ਚ ਆਪਣੇ ਕੋਲ ਮੇਨ ਤਰਪਾਲਾਂ, ਕੰਬਲ, ਫੂਡ ਪੈਕੇਟਸ। ਇਹਦੇ ਵਿੱਚ ਜਿਹੜਾ ਹੈ ਇਮੀਡੀਏਟ ਫੂਡ ਪੈਕੇਟ ਹੈ, ਜਿਵੇਂ ਰਸ, ਪੇਠਾ, ਰਾਸ਼ਨ ਉੱਧਰ ਪਿਆ, ਆਟਾ ਹੈ, ਤਰਪਾਲਾਂ ਹੈ, ਪਾਣੀ ਹੈ। ਦਵਾਈਆਂ ਬਿਨਾਂ ਮੈਡੀਕਲ ਐਕਸਪਰਟ ਤੋਂ ਨਹੀਂ ਵੰਡਣੀਆਂ। ਉਹ ਅਸੀਂ ਸਾਰੇ ਹਸਪੀਟਲਸ ਦੇ ਨਾਲ ਗੱਲ ਕਰਕੇ, ਸਾਰੇ ਉਹ ਨਰਸਿਸ ਤੁਹਾਡੇ ਨਾਲ ਜਾਣਗੇ, ਉਹਨਾਂ ਤੋਂ ਪਿੱਛੇ ਉਹ ਹੈ ਜਿਹੜੇ ਸਿੰਪਲ ਪੈਰਾਸੀਟਾਮੋਲ ਉਹ ਵੰਡ ਸਕਦੇ ਆ। ਕੋਈ ਵੀ ਜਿਹੜੀ ਦੂਜੀ ਦਵਾਈ ਹੈ ਤੇ ਪਲੱਸ ਵੈਟਨਰੀ ਟੀਮਾਂ, ਉਹ ਸਾਡੀਆਂ ਵੱਖਰੀਆਂ ਜਾਣਗੀਆਂ। ਪਟਵਾਰੀ, ਕਾਨੂੰਗੋ, ਉਹ ਵੀ ਤੁਸੀਂ ਜਿੱਥੇ ਜਾ ਕੇ ਹੀ ਕਹਿਣਾ ਕਿ ਆ ਰਹੇ ਆ ਜੀ, ਜਿਹਦੀ ਜਿਹਦੀ ਫਸਲ ਖਰਾਬ ਹੋ, ਉਹਦਾ ਆਪਣੇ ਵੱਲੋਂ ਵੀ ਨੰਬਰ ਨੋਟ ਕਰਕੇ ਲਿਆਓ ਤਾਂ ਕਿ ਆਪਾਂ ਇਮੀਡੀਏਟਲੀ ਉੱਥੇ ਭੇਜੀਏ। ਸਰਪੰਚ ਸਾਹਿਬਾਨਾਂ ਦੇ ਰਾਹੀਂ, ਸਾਡੇ ਬਲਾਕ ਪ੍ਰਧਾਨਾਂ ਦੇ ਰਾਹੀਂ ਸਾਰੇ ਪਟਵਾਰੀ ਜਾਣਗੇ। ਇੱਕ ਇਹਦੇ ਵਿੱਚ ਸੈਨੀਟਰੀ ਪੈਡਸ ਹੈ, ਉਹ ਜ਼ਿੰਮੇਵਾਰੀ ਦੇ ਨਾਲ। ਗਮ ਬੂਟ ਹੈ, ਜਿੱਥੇ ਹਜੇ ਵੀ ਥੋੜਾ ਪਾਣੀ ਹੈ, ਉਹ ਵਾਲੀ ਟੀਮਾਂ ਗਮ ਬੂਟ ਲੈ ਲੈਣ। ਇੱਕ ਟਾਰਚਾਂ ਦੀ, ਹਰ ਇੱਕ ਬੰਦਾ ਆਪਣੀ ਗੱਡੀ 'ਚ ਟਾਰਚ ਰੱਖੇ ਤਾਂ ਕਿ ਰਾਤ ਬਰਾਤੇ ਲੋੜ ਪੈ ਲੋੜ ਪੈ ਜਾਵੇ। ਤੇ ਸਾਰਾ ਸਮਾਨ ਹੁਣ ਆਪਾਂ ਪਹੁੰਚਦਾ ਕਰੀਏ। ਜਿੱਥੇ ਜੋ ਕੋਈ ਹੋਰ ਲੋੜ ਪੈ ਗਈ, ਉਹ ਵੀ ਸਾਨੂੰ ਦੱਸਿਓ, ਨਾਲ ਹੀ ਪਹੁੰਚਣਗੇ। ਫੌਗਿੰਗ ਮਸ਼ੀਨਾਂ ਵੀ ਆ ਰਹੀਆਂ, ਅੱਠ ਦਸ ਫੌਗਿੰਗ ਮਸ਼ੀਨਾਂ ਬਣਾ ਰਹੇ ਆ, ਡੀਡੀਟੀ ਮੰਗਵਾ ਰਹੇ ਆ। ਹਰ ਇੱਕ ਪਿੰਡ ਦੇ ਵਿੱਚ ਫੌਗਿੰਗ ਹੋਊਗੀ। ਹਰ ਨੰਗਲ ਸ਼ਹਿਰ ਦੇ ਇੱਕ ਇੱਕ ਵਾਰਡ ਦੇ ਵਿੱਚ ਆਪ ਫੌਗਿੰਗ ਕਰਨੀ ਹੈ, ਹਰ ਜਗ੍ਹਾ ਡੀਡੀਟੀ, ਉਹਦਾ ਵੀ ਟਰੱਕ ਆ ਰਿਹਾ, ਉਹ ਵੀ ਤੁਹਾਨੂੰ ਭੇਜ ਰਹੇ ਆ। ਅਗਲੇ ਪੰਜ ਸੱਤ ਦਿਨ, ਕਿਉਂਕਿ ਇਹ ਆਪਾਂ ਜਿਵੇਂ ਪਾਣੀ ਨੂੰ ਸਾਂਭਿਆ, ਐਦਾਂ ਹੀ ਹੁਣ ਆਪਾਂ ਕਿਸੇ ਬਿਮਾਰੀ ਤੋਂ ਤੇ ਸਾਫ਼ ਸਫਾਈ ਨੂੰ ਪੰਜ ਸੱਤ ਦਿਨ ਸਾਰਿਆਂ ਨੇ ਮਿਹਨਤ ਕਰਨੀ ਹੈ। ਸਾਰੇ ਯੂਥ ਕਲੱਬ, ਸਾਰੇ ਸਰਪੰਚ ਸਾਹਿਬ, ਸਾਡੇ ਸਾਰੇ ਲੀਡਰ ਆਪਣੇ ਆਪਣੇ ਪਿੰਡਾਂ 'ਚ, ਆਪਣੇ ਆਪਣੇ ਏਰੀਆ 'ਚ ਜ਼ਰੂਰ ਜਾਓ, ਇਹੀ ਤੁਹਾਨੂੰ ਬੇਨਤੀ ਹੈ। ਇੱਕ ਇੱਕ ਕਰਕੇ ਗੱਡੀ ਲਿਆ ਕੇ ਜੋ ਜੋ ਤੁਹਾਨੂੰ ਸਮਾਨ ਲੱਗਦਾ, ਦੋ ਚਾਰ ਤਰਪਾਲਾਂ, ਥੋੜਾ ਰਾਸ਼ਨ, ਜਿੱਦਾਂ ਦੀ ਤੁਹਾਨੂੰ ਪਤਾ ਤੁਹਾਡੇ ਏਰੀਆ ਦੀ ਕੀ ਡਿਮਾਂਡ ਹੈ, ਉੱਥੋਂ ਉੱਥੋਂ ਇਹ ਸਮਾਨ ਜਿਹੜਾ ਆਪਾਂ ਵੰਡਣਾ ਸ਼ੁਰੂ ਕਰੀਏ। ਬਹੁਤ ਬਹੁਤ ਧੰਨਵਾਦ ਜੀ।